ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਢਾਬ, ਢਾਬ ਇਹ ਬਾਹਮਣ ਵਾਲੇ ਦੇ ਨਾਲ ਦਾ ਪਿੰਡ ਹੈ। ਕੋਟਕਪੂਰਾ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਇਹ ਪਿੰਡ ਹੈ। ਇਹਦੇ ਬਿਲਕੁਲ ਨਾਲ ਦਾ ਪਿੰਡ ਬਾਹਮਣ ਵਾਲਾ ਤੇ ਇਹ ਤੋਂ ਬਿਨਾਂ ਢੈਪੀ ਪਿੰਡ ਵੀ ਇਹਦੇ ਨੇੜੇ ਹੈ। ਵੈਸੇ ਜਦੋਂ ਆਪਾਂ ਕੋਟਕਪੂਰੇ ਤੋਂ ਜੈਤੋ ਵੱਲ ਨੂੰ ਜਾਂਦੇ ਆ ਤਾਂ ਲਾਲਿਆਣੇ ਤੋਂ ਸੜਕ ਸਿੱਧੀ ਇਸ ਪਿੰਡ 'ਚ ਆਉਂਦੀ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਪਸ਼ੂ ਪਾਲਣ ਦਾ ਕੰਮ ਕਰਦਾ ਖੇਤੀਬਾੜੀ ਦੇ ਨਾਲ ਨਾਲ, ਤੇ ਅੱਜ ਇੱਕ ਪਹਿਲਣ ਝੋਟੀ ਵਿਕਾਊ ਕੀਤੀ ਹੈ। ਥਣ ਹਵਾਨਾ ਪਹਿਲਾਂ ਹੀ ਦੇਖ ਲਓ ਤੁਸੀਂ, ਬਹੁਤ ਸ਼ਰੀਫ ਜੇ ਸੁਭਾਅ ਦੀ ਦੋਸਤੋ ਇਹ ਝੋਟੀ। ਬਾਕੀ ਆਪਾਂ ਡਿਟੇਲ ਪੁੱਛਾਂਗੇ, ਤੁਸੀਂ ਲਾਸਟ ਤੱਕ ਵੀਡੀਓ ਦੇਖ ਲਿਓ। ਜਿਹਨੂੰ ਇਹ ਝੋਟੀ, ਇਹ ਮੱਝ ਪਸੰਦ ਆਊਗੀ, ਉਹ ਵੀਰ ਤਸੱਲੀ ਕਰ ਸਕਦਾ, ਆ ਕੇ ਦੇਖਣਾ ਤੁਹਾਡਾ ਕੰਮ ਹੈ। ਆਓ ਜਾਣਕਾਰੀ ਲਈਏ ਤੇ ਬਾਅਦ ਚ ਇਹਨੂੰ ਖੋਲਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੀ ਬਾਈ ਆਪਣਾ।
ਨਿਰਮਲ ਸਿੰਘ ਜੀ।
ਨਿਰਮਲ ਬਾਈ, ਅੱਜ ਇੱਕ ਝੋਟੀ ਵੇਚਣ ਲੱਗੇ ਹੋ, ਘਰ ਦੀ ਆਪਣੀ?
ਹਾਂਜੀ, ਨਹੀਂ, ਲਈ ਸੀ ਅਸਰ ਝੋਟੀ ਆਪਾਂ।
ਅਸਰ ਝੋਟੀ ਖਰੀਦੀ ਸੀ?
ਹਾਂਜੀ।
ਠੀਕ ਹੈ, ਪਹਿਲਾ ਸੂਆ ਇਹਨੇ ਸੂਣਾ?
ਹਾਂਜੀ, ਪਹਿਲਾਂ ਹੀ।
ਦਿਨ ਕਿੰਨੀ ਤਰੀਕ ਨੂੰ ਪੂਰੇ ਹੁੰਦੇ?
ਇਹਦੇ 16 ਤਰੀਕ ਨੂੰ ਦਿਨ ਪੂਰੇ ਆ।
16 ਜੂਨ ਨੂੰ ਦਿਨ ਪੂਰੇ ਹੋਣਗੇ। ਅੱਜ 8 ਜੂਨ, 8 ਦਿਨ ਪਏ ਆ, ਹਨਾ?
ਹਾਂਜੀ।
ਠੀਕ ਹੈ। ਅੱਛਾ ਬਾਈ, ਕੀ ਡਿਮਾਂਡ ਕਰਦੇ ਹੋ, ਰੇਟ ਕੀ ਰੱਖਦੇ ਹੋ?
ਰੇਟ 1.10 ਹੈ ਜੀ।
1,10,000। ਠੀਕ ਹੈ। ਸੋ ਦੋਸਤੋ, ਪਹਿਲਾ ਸੂਆ ਸੂਣਾ ਇਹਨੇ ਤੇ ਇਹਦੇ ਜਿਹੜਾ ਸੀਮਨ ਲੱਗਾ ਉਹ ਬਲਜਿੰਦਰ ਬਾਈ ਨੇ AI ਕੀਤੀ ਸੀ। ABC ਸੀਮਨ ਬੈਂਕ ਦਾ ਚੰਤਨ ਸ਼ਾਇਦ ਬੁੱਲ ਦਾ ਨਾਮ ਲਿਖਿਆ ਹੋਇਆ ਬਾਈ ਨੇ, ਸਟਰਾ ਨਾਲ ਹੈ। 15 16 ਜਿਹੜਾ ਉਹ ਇਹ 2 ਦਿਨ AI ਹੋਈ ਹੈ ਤੇ ਉਸੇ ਹਿਸਾਬ ਤੇ ਤੁਹਾਨੂੰ ਦੱਸਿਆ ਵੀ 16 ਤਰੀਕ ਨੂੰ ਇਹਦੇ 10 ਮਹੀਨੇ ਪੂਰੇ ਹੁੰਦੇ ਆ।
ਦੋ ਟੀਕੇ ਭਰੇ।
ਉੱਤੇ ਦਿਨ ਲੈਂਦੀ ਹੈ ਜਾਂ ਪਹਿਲਾਂ ਸੂ ਪੈਂਦੀ ਹੈ, ਜੋ ਵੀ ਹੈ ਉਹ ਬਾਅਦ ਦੀਆਂ ਗੱਲਾਂ। ਫਿਲਹਾਲ ਤੁਸੀਂ ਇੱਥੇ ਇਸ ਝੋਟੀ ਨੂੰ ਦੇਖ ਸਕਦੇ ਹੋ ਤੇ ਇਸ ਕੰਡੀਸ਼ਨ ਦੇ ਵਿੱਚ ਇਸ ਟਾਈਮ ਹੈ। ਹਵਾਨਾ ਸੋਹਣਾ ਰੱਖੂਗੀ, ਥਣ ਮੋਟਾ ਰੱਖੂਗੀ, ਉਹ ਤੁਸੀਂ ਦੇਖ ਹੀ ਸਕਦੇ ਹੋ। ਪਹਿਲਣਾ ਵਾਲਾ ਥਣ ਉਵੇਂ ਨਹੀਂ ਰੱਖਿਆ ਨੇ ਕਰਮ ਵਾਲੀ ਨੇ, ਮੋਟਾ ਥਣ ਅਗਲਾ ਤੁਹਾਨੂੰ ਕਾਫੀ ਦਿਸਦਾ ਹੋਣਾ। ਖੋਲ ਲਾ ਬਈ ਇਹਨੂੰ ਤੋਰ ਕੇ। ਸੋ 1,10,000 ਰੇਟ ਹੈ, ਤਸੱਲੀ ਹਰੇਕ ਪੱਖ ਤੋਂ ਕਰਨਾ ਤੁਹਾਡਾ ਕੰਮ ਹੈ। ਹਾਂ, ਇੱਧਰ ਨੂੰ ਤੋਰ ਲਓ ਬਾਈ। ਵੈਸੇ ਸੀਲ ਸ਼ਰੀਫ ਸੁਭਾਅ ਦੀ ਹੈ, ਹਾਈਟ ਵੀ ਸੋਹਣੀ ਹੈ, ਲੰਬੀ ਵੀ ਚੰਗੀ ਹੈ। ਸੋ ਬਾਕੀ ਤੁਸੀਂ ਆ ਕੇ ਪਾਸ ਕਰਿਓ ਜਿਹਨੂੰ ਜਚੇ। 1,10,000 ਰੁਪਇਆ ਡਿਮਾਂਡ ਹੈ। ਸੋਹਣੀ ਸੰਭੀ ਹੋਈ ਝੋਟੀ, ਚੰਗੇ ਕੱਦ ਕਾਠ ਦੀ ਤੇ ਹਵਾਨਾ ਵੀ ਚੰਗਾ ਖੋਲਦੀ ਆਉਂਦੀ ਹੈ। ਸੋ ਅੱਜ ਦੀ ਵੀਡੀਓ ਦਾ ਇੱਕ ਹੀ ਨਗ ਦੱਸੋ ਵਿਕਰੀ ਵਾਲਾ, ਤੁਸੀਂ ਇਸ ਝੋਟੀ ਨੂੰ ਦੇਖ ਸਕਦੇ ਹੋ। ਸਿੰਗ ਕੁੰਡਿਆਂ ਦੀ ਹੈ ਬਈ। ਅੱਗੋਂ ਫੇਰ ਇੱਧਰ ਨੂੰ ਹੀ ਮੋੜ ਲਿਓ, ਗੇੜਾ ਕਢਾ ਲਾ, ਇੱਥੋਂ ਹੀ ਘੁਮਾ ਲਾ ਭਾਵੇਂ। ਵੈਸੇ ਪਸ਼ੂ ਪਰਾਂ ਬੱਧੇ ਆ ਦੱਸੋ, ਉਹਨਾਂ ਦੇ ਵਿੱਚੋਂ ਇੱਧਰ ਲਿਆ ਕੇ ਬੰਨ੍ਹ ਲਈ ਤੇ ਇੱਥੇ ਵੀ ਕੋਈ ਬਹੁਤਾ ਓਪਰਾ ਨਹੀਂ ਕਰਦੇ।
ਨਹੀਂ ਨਹੀਂ, ਸੀਲ ਬਹੁਤ ਥਾਂ ਚਲਾਉਣੇ ਜੋ ਮਰਜ਼ੀ ਹੱਥ ਲਾਈ।
ਸੋ ਸੀਲ ਸ਼ਰੀਫ ਬਾਈ ਕਹਿੰਦਾ ਬਹੁਤ ਆ, ਭਾਵੇਂ ਥਣਾਂ ਨੂੰ ਐਵੇਂ ਹੀ ਹੱਥ ਲਾਈ ਜਾਓ। ਹਾਈਟ ਵੀ ਚੰਗੇ ਕੱਦ ਕਾਠ ਦੀ ਹੈ, ਕੋਈ ਛੋਟੀ ਝੋਟੀ ਨਹੀਂ ਗੀ ਇਹ, ਆ ਕੇ ਵੀ ਤੁਸੀਂ ਦੇਖ ਲੈਣਾ। ਬਾਕੀ ਤੁਰਦੀ ਤੋਂ ਅੰਦਾਜ਼ਾ ਇਹਦੇ ਢਾਂਚੇ ਦਾ ਵੀ ਹੁੰਦਾ। 4 ਫੁੱਟ ਦੀ ਕੰਧੋਲੀ ਹੈ, ਉਹਦੇ ਤੋਂ ਉੱਤੋਂ ਦੀ ਦਿਸਦੀ ਹੈ ਜਦੋਂ ਲੰਘੂਗੀ ਕੋਲ ਦੀ, ਤੁਸੀਂ ਨੋਟ ਕਰਿਓ। ਜਿਹੜੀ ਸਾਹਮਣੇ ਕੰਧੋਲੀ ਜਿਹੜੀ ਬਾਈ ਨੇ ਕੱਢੀ ਵੀ ਹੈ, ਇਦੋਂ ਉੱਚੀ ਦਿਸਦੀ ਹੈ। ਬੰਨ੍ਹ ਦੇ ਬਾਈ।
ਸੋ ਇਹ ਨਗ ਇੱਕ ਝੋਟੀ ਅੱਜ ਦੀ ਵੀਡੀਓ 'ਚ ਵਿਕਰੀ ਵਾਲੀ ਹੈ, ਜਿਹਨੂੰ ਜਚੇ ਉਹ ਵੀਰ ਖਰੀਦ ਸਕਦਾ ਹੈ ਤੇ ਨੰਬਰ ਸਕਰੀਨ ਉੱਤੇ ਬਾਈ ਦਾ ਚੱਲੀ ਜਾਂਦਾ। ਇੱਥੋਂ ਵੀਡੀਓ ਪਹਿਲਾਂ ਵੀ ਬਣਾਈਆਂ, ਕਿਉਂਕਿ ਅਸਰ ਝੋਟੀ ਜਾਂ ਕੋਈ ਬਾਈ ਗਾਂ ਵੀ ਜਿਹੜੀ ਉਹ ਵੈੜ ਖਰੀਦ ਲੈਂਦਾ, ਜਿਹਨੂੰ ਬਾਅਦ ਚ ਫਿਰ ਵੇਚਿਆ ਜਾ ਸਕਦਾ ਹੁੰਦਾ ਤਿਆਰ ਕਰਕੇ। ਸੋ ਦੋਸਤੋ, ਅੱਜ ਦੀ ਵੀਡੀਓ ਦਾ ਇੱਕ ਨਗ ਫੋਰ ਸੇਲ ਸੀ। ਚਿਹਰੇ ਦੀ ਬਣਾਵਟ ਦੁਬਾਰਾ ਦੇਖ ਲਓ ਇਹਦੀ ਤੁਸੀਂ, ਇਦਾਂ ਦਾ ਇਹਦਾ ਫੇਸ ਹੈ, ਇਦਾਂ ਦੇ ਇਹਦੇ ਸਿੰਗ ਹੈ। ਸੋ ਧੰਨਵਾਦ ਦੋਸਤੋ, ਇਸ ਵੀਡੀਓ ਨੂੰ ਦੇਖਣ ਵਾਸਤੇ ਮਿਹਰਬਾਨੀ।